प्रिय शिक्षार्थियों, इस वीडियो में हम बेकरी में हुए दो लोगों के बीच संवाद को जानेंगे और देखेंगे इसमें दो लोग कैसे संवाद करते हैं। चलिए देखते हैं। इसमें दो पात्र हैं, एक पात्र है हरिंदर और दूसरा है उस बेकरी का मालिक। चलिए देखते हैं। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਸ਼੍ਰੀਮਾਨ ਜੀ, ਜੀ ਆਇਆਂ ਨੂੰ ਸਾਡੀ ਛੋਟੀ ਜਿਹੀ ਦੁਕਾਨ 'ਚ। ਦੱਸੋ ਕੀ ਲੈਣਾ ਚਾਹੁੰਦੇ ਹੋ? ਜੀ, ਅੱਜ ਮੈਂ ਬਿਸਕੁਟ ਅਤੇ ਕੁਝ ਹੋਰ ਸਮਾਨ ਲੈਣ ਆਇਆ, ਪਰ ਸੋਚਿਆ ਕਿ ਹੋਰ ਵੀ ਕੁਝ ਵੇਖ ਲਵਾਂ। ਤੁਹਾਡੀ ਦੁਕਾਨ ਕਾਫੀ ਵਧੀਆ ਲੱਗ ਰਹੀ ਹੈ। ਤੁਸੀਂ ਤਾਂ ਸਾਡੇ ਇੱਥੇ ਪਹਿਲੀ ਵਾਰ ਆਏ ਲੱਗਦੇ ਹੋ। ਕੀ ਤੁਸੀਂ ਸਾਡੇ ਬਾਰੇ ਕਿਤੋਂ ਸੁਣ ਕੇ ਆਏ ਹੋ? ਹਾਂ ਜੀ, ਮੇਰੇ ਦੋਸਤ ਨੇ ਤੁਹਾਡੇ ਬਾਰੇ ਬਹੁਤ ਵਧੀਆ ਗੱਲਾਂ ਦੱਸੀਆਂ ਸਨ, ਖਾਸ ਕਰਕੇ ਤੁਹਾਡੇ ਘਰੇਲੂ ਬਣੇ ਬਿਸਕੁਟਾਂ ਦੀ ਤਾਰੀਫ ਕੀਤੀ ਸੀ। ਮੈਂ ਵੀ ਕੁਝ ਟਰਾਈ ਕਰਨਾ ਚਾਹੁੰਦਾ। ਧੰਨਵਾਦ ਜੀ, ਅਸੀਂ ਤਾਂ ਪੱਚੀ ਸਾਲਾਂ ਤੋਂ ਪਰੰਪਰਾਗਤ ਤਰੀਕੇ ਨਾਲ ਬਿਸਕੁਟ ਬਣਾ ਰਹੇ ਹਾਂ। ਬੜੀ ਪੁਰਾਣੀ ਦੁਕਾਨ ਹੈ ਤੁਹਾਡੀ ਤਾਂ ਫਿਰ। ਹਾਂਜੀ ਹਾਂਜੀ, ਪਹਿਲਾਂ ਮੇਰੇ ਪਿਤਾ ਜੀ ਇਸ ਨੂੰ ਚਲਾਉਂਦੇ ਸਨ, ਫਿਰ ਅਚਾਨਕ ਇੱਕ ਦਿਨ ਉਹ ਚੱਲ ਵਸੇ ਅਤੇ ਉਸ ਤੋਂ ਬਾਅਦ ਸਾਰੀ ਜ਼ਿੰਮੇਵਾਰੀ ਮੇਰੇ 'ਤੇ ਆ ਪਈ। ਹੁਣ ਮੇਰਾ ਬੇਟਾ ਵੀ ਮੇਰੇ ਨਾਲ ਮਦਦ ਕਰਦਾ ਹੈ। ਇਹ ਤਾਂ ਬੜੀ ਚੰਗੀ ਗੱਲ ਹੈ, ਨਹੀਂ ਤਾਂ ਅੱਜ ਕੱਲ੍ਹ ਦੀ ਪੀੜ੍ਹੀ ਤਾਂ ਬਸ ਬਾਹਰ ਹੀ ਜਾ ਰਹੀ ਹੈ। ਹਾਂਜੀ, ਇਹ ਤਾਂ ਹੈ। ਬੇਟੇ ਨੇ ਬੇਕਰੀ ਨੂੰ ਚਲਾਉਣ ਲਈ ਫੂਡ ਟੈਕਨੋਲੋਜੀ ਦਾ ਕੋਰਸ ਕੀਤਾ ਹੈ, ਉਸ ਦਾ ਬੜਾ ਫਾਇਦਾ ਹੋਇਆ ਸਾਨੂੰ। ਇਹ ਤਾਂ ਹੋਰ ਵੀ ਚੰਗੀ ਗੱਲ ਹੈ। ਤੁਸੀਂ ਕੀ ਕੀ ਤਿਆਰ ਕਰਦੇ ਹੋ? ਫਿਰ ਤਾਂ ਤੁਸੀਂ ਇਹ ਸਾਰਾ ਕੁਝ ਆਪ ਹੀ ਤਿਆਰ ਕਰਦੇ ਹੋ। ਧੰਨਵਾਦ ਜੀ, ਬਹੁਤ ਬਹੁਤ ਆਭਾਰ ਤੁਹਾਡਾ। ਇਹ ਸਾਰਾ ਸਮਾਨ ਅਸੀਂ ਆਪ ਤਿਆਰ ਕਰਦੇ ਹਾਂ। ਅਸੀਂ ਇੱਥੇ ਹਰ ਕਿਸਮ ਦੇ ਤਾਜ਼ਾ ਬੇਕਰੀ ਦੇ ਆਈਟਮ ਰੱਖਦੇ ਹਾਂ। ਬਿਸਕੁਟ ਤੋਂ ਲੈ ਕੇ cake, pastry, patties, cheese roll ਅਤੇ ਹੋਰ ਵੀ ਕਈ ਚੀਜ਼ਾਂ ਮਿਲਦੀਆਂ ਹਨ। ਬਿਲਕੁਲ ਵਧੀਆ। ਪਹਿਲਾਂ ਮੈਨੂੰ ਇਹ ਦੱਸੋ, ਤੁਹਾਡੇ ਕੋਲ ਕਿਹੜੇ ਕਿਸਮ ਦੇ ਬਿਸਕੁਟ ਹਨ? ਸਾਡੀ ਦੁਕਾਨ 'ਤੇ ਕਈ ਕਿਸਮ ਦੇ ਬਿਸਕੁਟ ਹਨ। ਇਕੱਲੇ ਮਿੱਠੇ ਹੀ ਹਨ ਜਾਂ ਫਿਰ ਨਮਕੀਨ ਵੀ? ਸਾਡੇ ਕੋਲ ਦੋਵੇਂ ਤਰ੍ਹਾਂ ਦੇ ਬਿਸਕੁਟ ਹਨ, ਜਿਵੇਂ ਕਿ ਬਟਰ ਬਿਸਕੁਟ, ਆਟੇ ਦੇ ਬਿਸਕੁਟ, ਨਾਰੀਅਲ ਵਾਲੇ, ਜੈਮੀ ਬਿਸਕੁਟ, ਕਾਜੂ ਬਿਸਕੁਟ, ਪਿਸਤਾ ਬਿਸਕੁਟ, ਚਾਕਲੇਟ ਚਿਪਸ ਵਾਲੇ, ਜੀਰਾ ਬਿਸਕੁਟ, ਸੂਜੀ ਦੇ ਬਿਸਕੁਟ, ਲਿਟਲ ਹਾਰਟ ਆਦਿ ਆਦਿ। ਇਹ ਤਾਂ ਕਾਫੀ ਵਧੀਆ ਰੇਂਜ ਹੈ। ਕੀ ਇਹ ਸਾਰੇ ਇੱਥੇ ਤਿਆਰ ਕੀਤੇ ਜਾਂਦੇ ਹਨ? ਹਾਂ ਜੀ, ਸਾਰੇ ਆਪਣੇ ਹੀ ਬੇਕਰੀ ਯੂਨਿਟ 'ਚ ਤਿਆਰ ਕਰਦੇ ਹਾਂ। ਤਾਜ਼ਾ ਮਾਲ ਰੋਜ਼ਾਨਾ ਬਣਦਾ ਹੈ, ਕੋਈ ਵੀ ਚੀਜ਼ ਪੁਰਾਣੀ ਨਹੀਂ ਰੱਖਦੇ। ਬਹੁਤ ਵਧੀਆ। ਹੁਣ ਮੈਨੂੰ ਤੁਸੀਂ ਇਹ ਦੱਸੋ, ਜੈਮੀ ਬਿਸਕੁਟ ਕਿੰਨੇ ਦੇ ਹਨ? ਜੈਮੀ ਬਿਸਕੁਟ ਤਿੰਨ ਸੌ ਸੱਠ ਰੁਪਏ ਕਿੱਲੋ ਹਨ। ਇਹ ਸਭ ਤੋਂ ਵਧੀਆ ਫਲਾਂ ਦੀ ਜੈਮ ਨਾਲ ਬਣਦੇ ਹਨ।
ਅਤੇ ਬਟਰ ਬਿਸਕੁਟ ਤਿੰਨ ਸੌ ਅੱਸੀ ਰੁਪਏ ਕਿੱਲੋ, ਇਹ ਬੱਚਿਆਂ ਨੂੰ ਕਾਫੀ ਪਸੰਦ ਆਉਂਦੇ ਹਨ। ਚਾਕਲੇਟ ਚਿਪਸ ਵਾਲੇ, ਉਹ ਚਾਰ ਸੌ ਰੁਪਏ ਕਿੱਲੋ ਹਨ, ਥੋੜ੍ਹੇ ਮਹਿੰਗੇ ਹਨ ਪਰ ਇਹ ਸਵਾਦ ਵਿੱਚ ਬਹੁਤ ਉਮਦਾ ਹਨ। ਅਤੇ ਆਟੇ ਵਾਲੇ, ਉਹ ਵੀ ਹਨ, ਆਹ ਲਓ। ਇਹ ਸਾਡੀ ਸਭ ਤੋਂ ਪੁਰਾਣੀ ਅਤੇ ਮਸ਼ਹੂਰ ਆਈਟਮ ਹੈ। ਮੇਰੇ ਪਿਤਾ ਜੀ ਨੇ ਇਸੇ ਤੋਂ ਹੀ ਕੰਮ ਸ਼ੁਰੂ ਕੀਤਾ ਸੀ, ਇਸੇ ਲਈ ਅਸੀਂ ਇਸ ਨੂੰ ਅੱਜ ਤੱਕ ਬਣਾ ਰਹੇ ਹਾਂ। ਇਹ ਤਿੰਨ ਸੌ ਸੱਠ ਰੁਪਏ ਕਿੱਲੋ ਹਨ, ਸ਼ੁੱਧ ਘਰ ਵਾਲਾ ਸਵਾਦ, ਬਿਨਾਂ ਜ਼ਿਆਦਾ ਮਿੱਠੇ ਦੇ। ਅਤੇ ਨਾਰੀਅਲ ਵਾਲੇ ਕੀ ਭਾਅ ਹਨ? ਚਾਰ ਸੌ ਰੁਪਏ ਕਿੱਲੋ। ਇਹ ਚਾਹ ਨਾਲ ਖਾਸ ਚੰਗੇ ਲੱਗਦੇ ਹਨ, ਬਹੁਤ ਸੋਫਟ ਹਨ, ਮੂੰਹ 'ਚ ਰੱਖਦੇ ਸਾਰ ਘੁਲ ਜਾਂਦੇ ਨੇ। ਠੀਕ ਹੈ, ਮੈਨੂੰ ਢਾਈ ਸੌ ਗ੍ਰਾਮ ਬਟਰ ਬਿਸਕੁਟ ਅਤੇ ਇੱਕ ਕਿਲੋਗ੍ਰਾਮ ਆਟੇ ਵਾਲੇ ਪੈਕ ਕਰ ਦਿਓ। ਠੀਕ ਹੈ ਜੀ। ਕੋਈ ਹੋਰ ਬਿਸਕੁਟ? ਅਤੇ ਪਾਈਆ ਹੀ ਨਾਰੀਅਲ ਕੁਕੀਜ਼ ਵੀ ਤੋਲ ਦਿਓ। ਚੰਗਾ ਜੀ, ਇਹ ਲਓ ਨਾਰੀਅਲ ਕੁਕੀਜ਼। ਹੋਰ ਕੁਝ ਵੇਖਣਾ ਚਾਹੋਗੇ? ਢਾਈ ਸੌ ਗ੍ਰਾਮ ਨਮਕੀਨ ਬਿਸਕੁਟ ਵੀ ਤੋਲ ਦਿਓ ਜੀ। ਹੋ ਗਿਆ। ਤੁਸੀਂ ਕੇਕ ਵੀ ਬਣਾਉਂਦੇ ਹੋ? ਬੇਟੇ ਦਾ ਜਨਮਦਿਨ ਹੈ। ਹਾਂਜੀ, ਕਿਉਂ ਨਹੀਂ। ਅਸੀਂ ਆਰਡਰ 'ਤੇ ਵੀ ਕੇਕ ਬਣਾਉਂਦੇ ਹਾਂ ਅਤੇ ਰੈਡੀਮੇਡ ਵੀ ਮਿਲਦੇ ਹਨ। ਤੁਸੀਂ vanilla, chocolate, black forest, red velvet ਅਤੇ ਮਿਕਸ ਫਰੂਟ ਚੁਣ ਸਕਦੇ ਹੋ। ਕੇਕ ਦੀਆਂ ਕੀਮਤਾਂ ਦੱਸੋ ਜ਼ਰਾ। ਛੋਟੇ ਕੇਕ ਪੰਜ ਸੌ ਤੋਂ ਸ਼ੁਰੂ ਹੋ ਜਾਂਦੇ ਹਨ, ਜਿਵੇਂ ਵਨੀਲਾ ਸਾਢੇ ਚਾਰ ਸੌ ਰੁਪਏ, ਕੇਕ ਚਾਕਲੇਟ ਪੰਜ ਸੌ ਰੁਪਏ, ਬਲੈਕ ਫੋਰੈਸਟ ਪੰਜ ਸੌ ਪੰਜਾਹ ਰੁਪਏ, ਰੈੱਡ ਵੈਲਵਟ ਛੇ ਸੌ ਰੁਪਏ ਅਤੇ ਫਰੂਟ ਕੇਕ ਸਾਢੇ ਪੰਜ ਸੌ ਰੁਪਏ ਦਾ। ਠੀਕ ਹੈ, ਮੈਨੂੰ ਪੰਜ ਸੌ ਰੁਪਏ ਵਾਲਾ ਚਾਕਲੇਟ ਕੇਕ ਚਾਹੀਦਾ ਹੈ, ਪਰ ਘੱਟ ਕਰੀਮ ਵਾਲਾ ਹੋਵੇ। ਜ਼ਰੂਰ। ਤੁਸੀਂ ਕੁਝ ਲਿਖਵਾਉਣਾ ਵੀ ਚਾਹੁੰਦੇ ਹੋ ਕੇਕ 'ਤੇ? ਹਾਂ, ਹੈਪੀ ਬਰਥਡੇ ਪ੍ਰਿੰਸ ਲਿਖ ਦੇਣਾ ਜੀ। ਠੀਕ ਹੈ। ਹੋਰ ਵੀ ਕੁਝ ਦੇਖਣਾ ਹੈ? ਪੇਸਟਰੀ ਦਾ ਕੀ ਮੁੱਲ ਰੱਖਿਆ ਹੈ? ਪੇਸਟਰੀਆਂ ਦੇ ਵੱਖ ਵੱਖ ਰੇਟ ਹਨ। ਇਹ ਪੰਜਾਹ ਰੁਪਏ ਤੋਂ ਸ਼ੁਰੂ ਹੋ ਕੇ ਨੱਬੇ ਰੁਪਏ ਤੱਕ ਹਨ। Chocolate, strawberry, butterscotch, red velvet ਅਤੇ ਵਨੀਲਾ ਆਦਿ ਮਿਲਦੀਆਂ ਹਨ। ਤਿੰਨ ਚਾਕਲੇਟ ਅਤੇ ਤਿੰਨ ਬਟਰਸਕੋਚ ਦੇ ਦਿਓ। ਚਲੋ ਜੀ, ਪੈਟੀਜ਼ ਵੀ ਲੈ ਲਵੋ, ਤਾਜ਼ੀਆਂ ਹਨ। ਵੈਜ ਤੀਹ ਰੁਪਏ ਦੀ, ਪਨੀਰ ਚਾਲੀ ਰੁਪਏ ਦੀ ਅਤੇ ਚੀਜ਼ ਕੋਰਨ ਪੰਤਾਲੀ ਰੁਪਏ ਦੀ। ਠੀਕ ਹੈ, ਤਿੰਨ ਵੈਜ ਅਤੇ ਤਿੰਨ ਪਨੀਰ ਅਤੇ ਇੱਕ ਚੀਜ਼ ਕੋਰਨ ਪੈਟੀ ਦੇ ਦਿਓ। ਕੁਝ ਹੋਰ? ਤੁਸੀਂ ਰੋਲ ਜਾਂ ਗਾਰਲਿਕ ਬ੍ਰੈਡ ਵੀ ਰੱਖਦੇ ਹੋ? ਹਾਂ ਜੀ, ਗਾਰਲਿਕ ਬ੍ਰੈਡ ਨੱਬੇ ਰੁਪਏ ਦੀ ਅਤੇ ਕਰੀਮ ਰੋਲ ਪੈਂਤੀ ਰੁਪਏ ਦਾ। ਚਾਰ ਕਰੀਮ ਰੋਲ ਅਤੇ ਇੱਕ ਗਾਰਲਿਕ ਬ੍ਰੈਡ ਦੇ ਦਿਓ ਜੀ। ਹੋ ਗਏ। ਹੋਰ ਕੁਝ? ਤੁਹਾਡੇ ਕੋਲ ਮਿਠਾਈ ਵੀ ਹੈ? ਹਾਂਜੀ, ਉਹ ਵੀ ਸਾਡੀ ਆਪਣੀ ਤਿਆਰ ਕੀਤੀ ਹੈ। ਤੁਸੀਂ ਇੱਦਾਂ ਕਰੋ, ਇੱਕ ਕਿੱਲੋ ਰਸਗੁੱਲੇ ਅਤੇ ਇੱਕ ਕਿੱਲੋ ਕਾਜੂ ਕਤਲੀ ਕਰ ਦਿਓ। ਇਹ ਲਓ ਇੱਕ ਕਿੱਲੋ ਰਸਗੁੱਲੇ, ਇਹ ਬਿਲਕੁਲ ਤਾਜ਼ੇ ਬਣੇ ਨੇ, ਚਾਰ ਸੌ ਰੁਪਏ ਕਿੱਲੋ ਹੈ। ਠੀਕ ਹੈ, ਚਲੋ ਹੁਣ ਤੁਹਾਡਾ ਔਡਰ ਤਿਆਰ ਹੈ। ਸਾਰੀ ਕੁੱਲ ਰਕਮ ਕਿੰਨੀ ਹੋਈ? ਸਾਰੀ ਮਿਲਾ ਕੇ ਅਠਾਈ ਸੌ ਪਚਾਸੀ ਰੁਪਏ ਬਣਦੇ ਹਨ। ਠੀਕ ਹੈ, ਇਹ ਲਓ ਪੈਸੇ। ਬਹੁਤ ਧੰਨਵਾਦ ਜੀ, ਤੁਸੀਂ ਆਏ, ਇਹ ਸਾਡੀ ਖੁਸ਼ਕਿਸਮਤੀ ਹੈ। ਤੁਹਾਡੀ ਸੇਵਾ ਵੀ ਕਮਾਲ ਦੀ ਹੈ। ਮੁੜ ਜ਼ਰੂਰ ਆਵਾਂਗਾ। ਮੁੜ ਆਉਣ ਦੀ ਉਮੀਦ ਨਾਲ, ਸਤਿ ਸ਼੍ਰੀ ਅਕਾਲ ਜੀ।